ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਝਾਤ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਸਟ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਇਆ ਯੂਐਸ 'ਚ ਟਰਾਲਾ ਚਲਾਉਣ ਵਾਲਾ ਹਰਜਿੰਦਰ, ਤਿੰਨ ਮੌਤਾਂ ਮਗਰੋਂ ਖੜੇ ਹੋਏ ਕਈ ਸਵਾਲ। ਅਮਰੀਕਾ ਦੇ ਮਸ਼ਹੂਰ ਜੱਜ ਫਰੈਂਕ ਕੈਪਰੀਓ ਦਾ ਹੋਇਆ ਦੇਹਾਂਤ, ਦਿਆਲੂ ਜੱਜ ਵਜੋਂ ਹੋਏ ਸੀ ਮਸ਼ਹੂਰ। ਟਰੰਪ ਨੇ ਫੈਡਰਲ ਰਿਜ਼ਰਵ ਗਵਰਨਰ ਦੇ ਅਸਤੀਫੇ ਦੀ ਕੀਤੀ ਮੰਗ, ਘਰ ਖਰੀਦਣ ਦੇ ਵਿੱਚ ਧੋਖਾਧੜੀ ਦਾ ਲਗਾਇਆ ਦੋਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ, ਤੁਸੀਂ ਵੀ ਉਹ ਵੀਡੀਓ ਜ਼ਰੂਰ ਵੇਖੀ ਹੋਵੇਗੀ। ਅਸੀਂ ਵੀ ਉਸ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਇਸੇ ਹੀ ਬੁਲਟਨ ਦੇ ਵਿੱਚ, ਤੇ ਅੱਜ ਫਿਰ ਉਸੇ ਹੀ ਮਾਮਲੇ ਦੇ ਨਾਲ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਮਾਮਲਾ ਫਲੋਰੀਡਾ ਦੇ ਟਰਨ ਪਾਈਕ ਦਾ ਹੈ, ਯਾਨੀ ਕਿ ਫਲੋਰੀਡਾ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਜੋ ਟਰਾਲੇ ਦੇ ਨਾਲ ਟੱਕਰ ਹੋਣ ਕਰਕੇ ਤਿੰਨ ਲੋਕਾਂ ਦੀ ਮੌਤ ਹੋ ਗਈ, ਉਸੇ ਹੀ ਮਾਮਲੇ ਦੇ ਵਿੱਚ ਜੋ ਪੰਜਾਬੀ ਨੌਜਵਾਨ ਹਰਜਿੰਦਰ ਸਿੰਘ ਅਰੈਸਟ ਹੋਇਆ ਸੀ, ਉਸ ਨੂੰ ਲੈ ਕੇ ਵੱਡੀ ਅਪਡੇਟ ਹੈ। ਦਰਅਸਲ ਹਿਰਾਸਤ ਦੇ ਦੌਰਾਨ ਹਰਜਿੰਦਰ ਸਿੰਘ ਤੋਂ ਟੈਸਟ ਲਿਆ ਗਿਆ, ਅੰਗਰੇਜ਼ੀ ਦਾ ਵੀ ਟੈਸਟ ਲਿਆ ਗਿਆ ਤੇ ਨਾਲ ਹੀ ਅਮਰੀਕਾ ਦੇ ਜਿਹੜੇ ਟ੍ਰੈਫਿਕ ਚਿੰਨ੍ਹ ਸੀਗੇ, ਟ੍ਰੈਫਿਕ ਸਾਈਨਸ ਸੀਗੇ, ਉਹਦਾ ਵੀ ਟੈਸਟ ਲਿਆ ਗਿਆ ਤੇ ਦੋਵੇਂ ਹੀ ਟੈਸਟਾਂ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਗਿਆ ਸੀ ਹਰਜਿੰਦਰ ਸਿੰਘ। ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਦੇ ਨਾਲ ਸੰਬੰਧੀ 12 ਸਵਾਲ ਪੁੱਛੇ ਗਏ, ਜਿਨ੍ਹਾਂ ਦਾ ਉਹ ਠੀਕ ਤਰ੍ਹਾਂ ਜਵਾਬ ਨਹੀਂ ਦੇ ਸਕਿਆ। ਉਸ ਤੋਂ ਇਲਾਵਾ ਹਰਜਿੰਦਰ ਸਿੰਘ ਨੂੰ ਯੂਐਸ ਦੇ ਟ੍ਰੈਫਿਕ ਸਾਈਨਸ ਬਾਰੇ ਪੁੱਛਿਆ ਗਿਆ ਤੇ ਇਹਨਾਂ ਦੇ ਵੀ ਜਵਾਬ ਉਹ ਸਹੀ ਤਰੀਕੇ ਦੇ ਨਾਲ ਨਹੀਂ ਦੇ ਸਕਿਆ। ਤੇ ਫਿਰ ਜਦੋਂ ਇਸ ਹਾਦਸੇ ਤੋਂ ਬਾਅਦ ਤਿੰਨ ਲੋਕ ਮਾਰੇ ਗਏ, ਹਰਜਿੰਦਰ ਗ੍ਰਿਫਤਾਰ ਹੋ ਗਿਆ, ਦੋਵੇਂ ਟੈਸਟਾਂ 'ਚ ਫੇਲ ਹੋ ਗਿਆ, ਤਾਂ ਵੱਡਾ ਸਵਾਲ ਖੜਾ ਇਹ ਹੋਇਆ ਕਿ ਅੰਗਰੇਜ਼ੀ ਵੀ ਨਹੀਂ ਜਾਣਦਾ ਹਰਜਿੰਦਰ, ਉਹਨੂੰ ਯੂਐਸ ਦੇ ਟ੍ਰੈਫਿਕ ਸਾਈਨ ਬਾਰੇ ਵੀ ਨਹੀਂ ਪਤਾ, ਇਸ ਦੇ ਬਾਵਜੂਦ ਵੀ ਕਿਵੇਂ ਹਰਜਿੰਦਰ ਨੂੰ ਡਰਾਈਵਿੰਗ ਲਾਇਸੈਂਸ ਮਿਲ ਗਿਆ ਔਰ ਕਿਵੇਂ ਉਹ 18 ਪਹੀਆ ਵਾਲਾ ਟਰੱਕ ਚਲਾਉਣ ਵਾਸਤੇ ਯੋਗ ਬਣ ਗਿਆ। ਇਸ ਦੇ ਉੱਤੇ ਵੱਡੇ ਸਵਾਲ ਹੁਣ ਖੜੇ ਹੋ ਰਹੇ ਨੇ। ਕੁਝ ਦਿਨ ਪਹਿਲਾਂ ਹੀ ਅਮਰੀਕਾ 'ਚ ਇੱਕ ਭਿਆਨਕ ਹਾਦਸਾ ਵਾਪਰਿਆ ਸੀ, ਜਦੋਂ ਇੱਕ ਭਾਰਤੀ ਟਰੱਕ ਡਰਾਈਵਰ ਨੇ ਰੋਡ ਤੇ ਚੱਲਦਿਆਂ ਅਚਾਨਕ ਯੂ ਟਰਨ ਲਿਆ ਤੇ ਇਸ ਦੌਰਾਨ ਪਿੱਛੋਂ ਆ ਰਹੀ ਕਾਰ ਦੀ ਟਰੱਕ ਨਾਲ ਭਿਆਨਕ ਟੱਕਰ ਹੋ ਗਈ। ਇਸ ਹਾਦਸੇ 'ਚ ਤਿੰਨ ਕਾਰ ਸਵਾਰ ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਮਗਰੋਂ Truck Driver ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਮਗਰੋਂ ਪੁਲਿਸ ਵੱਲੋਂ ਕੀਤੀ ਗਈ ਪੁੱਛਗਿੱਛ ਦੌਰਾਨ ਹਰਜਿੰਦਰ ਸਿੰਘ ਅੰਗਰੇਜ਼ੀ ਭਾਸ਼ਾ ਦੇ ਟੈਸਟ 'ਚ ਪੁੱਛੇ ਗਏ 12 ਸਵਾਲਾਂ 'ਚੋਂ ਸਿਰਫ 2 ਦੇ ਹੀ ਸਹੀ ਜਵਾਬ ਦੇ ਸਕਿਆ, ਜਦਕਿ 4 ਟ੍ਰੈਫਿਕ ਚਿੰਨ੍ਹਾਂ ਵਿੱਚੋਂ ਸਿਰਫ ਇੱਕ ਦੀ ਹੀ ਪਛਾਣ ਕਰ ਸਕਿਆ। ਹਰਜਿੰਦਰ ਸਿੰਘ ਦਾ ਬੀਤੀ 12 ਅਗਸਤ ਨੂੰ ਹਾਦਸਾ ਹੋਇਆ ਸੀ ਤੇ ਉਹ ਇਸ ਸਮੇਂ ਜੇਲ੍ਹ ਦੇ ਵਿੱਚ ਹੈ। ਜਿਸ ਡਰਾਈਵਿੰਗ ਲਾਇਸੈਂਸ ਤੇ ਹਰਜਿੰਦਰ ਸਿੰਘ 18 ਪਹੀਆ ਵਾਹਨ ਵਾਲਾ ਟਰੱਕ ਚਲਾ ਰਿਹਾ ਸੀ, ਉਹ ਡੈਮੋਕ੍ਰੈਟਿਕ ਸਟੇਟ ਆਫ ਕੈਲੀਫੋਰਨੀਆ ਦੁਆਰਾ ਜਾਰੀ ਕੀਤਾ ਗਿਆ ਸੀ। ਸਵਾਲ ਇਹ ਖੜਾ ਹੋ ਗਿਆ ਕਿ ਹਰਜਿੰਦਰ ਸਿੰਘ ਨੂੰ ਅਮਰੀਕਾ 'ਚ ਅੰਗਰੇਜ਼ੀ ਨਾ ਸਮਝ ਸਕਣ ਦੇ ਬਾਵਜੂਦ ਟਰੱਕ ਲਾਇਸੈਂਸ ਮਿਲਿਆ ਕਿਵੇਂ?
ਹਰਜਿੰਦਰ ਸਿੰਘ ਇਸ ਸਮੇਂ ਵਾਹਨ ਕਤਲ ਦੇ 3 ਮਾਮਲਿਆਂ 'ਚ ਜੇਲ੍ਹ 'ਚ ਕੈਦ ਹੈ ਤੇ ਉਸ ਨੂੰ ICE ਵੱਲੋਂ ਹਿਰਾਸਤ 'ਚ ਲਿਆ ਗਿਆ ਹੈ। ਜੇਕਰ ਉਸ ਨੂੰ ਹਾਦਸੇ ਦੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਜਾਂਦੀ ਹੈ ਤਾਂ ਵੀ ICE ਉਸ ਨੂੰ ਇਮੀਗ੍ਰੇਸ਼ਨ ਦੇ ਦੋਸ਼ਾਂ 'ਚ ਗ੍ਰਿਫਤਾਰ ਕਰੇਗੀ। ਮਾਮਲੇ 'ਚ ਹੋਮਲੈਂਡ ਸਿਕਿਉਰਿਟੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਹਰਜਿੰਦਰ ਨੂੰ ਦੁਬਾਰਾ ਅਮਰੀਕਾ 'ਚ ਖੁੱਲ੍ਹ ਕੇ ਘੁੰਮਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੂਜੇ ਪਾਸੇ ਹਰਜਿੰਦਰ ਨੂੰ ਗ੍ਰਿਫਤਾਰੀ ਤੋਂ ਬਾਅਦ ਅੰਗਰੇਜ਼ੀ ਭਾਸ਼ਾ ਦਾ ਟੈਸਟ ਤੇ ਰੋਡ ਸਾਈਨ ਟੈਸਟ ਦਿੱਤਾ ਗਿਆ ਹੈ। ਅਮਰੀਕੀ ਆਵਾਜਾਈ ਵਿਭਾਗ ਦੇ ਅਨੁਸਾਰ ਹਰਜਿੰਦਰ ਨੇ ਇਹਨਾਂ ਦੋਵਾਂ ਟੈਸਟਾਂ 'ਚ ਬਹੁਤ ਮਾੜਾ ਪ੍ਰਦਰਸ਼ਨ ਕੀਤਾ ਹੈ। ਉਹ ਅੰਗਰੇਜ਼ੀ ਟੈਸਟ ਦੇ 12 ਸਵਾਲਾਂ 'ਚੋਂ ਸਿਰਫ 2 ਦੇ ਸਹੀ ਜਵਾਬ ਦੇ ਸਕਿਆ, ਜਦਕਿ ਟ੍ਰੈਫਿਕ ਨਿਯਮਾਂ ਨਾਲ ਸੰਬੰਧਿਤ 4 ਸੰਕੇਤਾਂ 'ਚੋਂ ਸਿਰਫ ਉਸ ਨੂੰ ਇੱਕ ਹੀ ਸੰਕੇਤ ਬਾਰੇ ਪਤਾ ਸੀ। ਇਸ ਦਾ ਮਤਲਬ ਹੈ ਕਿ ਹਰਜਿੰਦਰ ਸਿੰਘ 18 ਪਹੀਆ ਵਾਹਨ ਵਾਲਾ ਟਰੱਕ ਚਲਾਉਂਦਾ ਹੈ, ਨਾ ਤਾਂ ਅੰਗਰੇਜ਼ੀ ਬੋਲ ਸਕਦਾ ਹੈ ਤੇ ਨਾ ਹੀ ਉਸ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਂ ਫਿਰ ਚਿੰਨ੍ਹਾਂ ਬਾਰੇ ਕੁਝ ਪਤਾ ਹੈ। ਜਿਸ ਥਾਂ ਤੇ ਉਸ ਦਾ ਹਾਦਸਾ ਹੋਇਆ ਸੀ, ਉੱਥੇ ਇੱਕ ਸਾਈਨ ਸੀ ਜਿਸ ਤੋਂ ਪਤਾ ਲੱਗਦਾ ਹੈ ਕਿ ਯੂ ਟਰਨ ਦੀ ਮਨਾਹੀ ਹੈ ਤੇ ਇਸ ਦੇ ਹੇਠਾਂ ਸਿਰਫ ਅਧਿਕਾਰਿਤ ਵਰਤੋਂ ਵੀ ਲਿਖਿਆ ਹੋਇਆ ਸੀ। ਹਾਲਾਂਕਿ ਹਰਜਿੰਦਰ ਸਿੰਘ ਨੇ ਇਸ ਸਾਈਨ ਵੱਲ ਧਿਆਨ ਨਹੀਂ ਦਿੱਤਾ ਹੋਵੇਗਾ ਜਾਂ ਇਹ ਸੰਭਵ ਹੈ ਕਿ ਸਾਈਨ ਵੇਖਣ ਤੋਂ ਬਾਅਦ ਵੀ ਉਹ ਅੰਗਰੇਜ਼ੀ ਜਾਂ ਟ੍ਰੈਫਿਕ ਚਿੰਨ੍ਹ ਨੂੰ ਨਹੀਂ ਸਮਝ ਸਕਿਆ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਹੁਣ ਸਵਾਲ ਇਹ ਵੀ ਹੈ ਕਿ ਹਰਜਿੰਦਰ ਨੂੰ ਕੈਲੀਫੋਰਨੀਆ ਤੇ ਵਾਸ਼ਿੰਗਟਨ ਰਾਜ ਤੋਂ ਟਰੱਕ ਚਲਾਉਣ ਦਾ ਲਾਇਸੈਂਸ ਮਿਲਿਆ ਕਿਵੇਂ? ਹਰਜਿੰਦਰ ਨੂੰ ਨਾ ਤਾਂ ਅੰਗਰੇਜ਼ੀ ਆਉਂਦੀ ਹੈ ਤੇ ਨਾ ਹੀ ਟ੍ਰੈਫਿਕ ਚਿੰਨ੍ਹਾਂ ਦਾ ਕੋਈ ਗਿਆਨ ਸੀ। ਸੰਘੀ ਕਾਨੂੰਨ ਅਨੁਸਾਰ ਬਿਨੈਕਾਰਾਂ ਨੂੰ ਲੋਕਾਂ ਨਾਲ ਗੱਲਬਾਤ ਕਰਨ ਤੇ ਟ੍ਰੈਫਿਕ ਸੰਕੇਤਾਂ ਨੂੰ ਸਮਝਣ ਲਈ ਕਾਫੀ ਚੰਗੀ ਤਰ੍ਹਾਂ ਅੰਗਰੇਜ਼ੀ ਬੋਲਣੀ ਆਉਣੀ ਚਾਹੀਦੀ ਹੈ। ਹਾਲਾਂਕਿ ਹਰਜਿੰਦਰ ਕਾਫੀ ਚੰਗੀ ਤਰ੍ਹਾਂ ਅੰਗਰੇਜ਼ੀ ਨਹੀਂ ਬੋਲਦਾ ਸੀ। ਕੈਲੀਫੋਰਨੀਆ 'ਚ ਟਰੱਕ ਡਰਾਈਵਰ ਲਾਇਸੈਂਸ ਟੈਸਟ ਅੰਗਰੇਜ਼ੀ 'ਚ ਲਿਆ ਜਾਂਦਾ ਹੈ, ਪਰ ਹਰਜਿੰਦਰ ਚੰਗੀ ਤਰ੍ਹਾਂ ਅੰਗਰੇਜ਼ੀ ਬੋਲਣ ਤੇ ਪੜ੍ਹਨ ਦੇ ਅਯੋਗ ਸੀ। ਇਸ ਮਗਰੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦੇ ਬਾਵਜੂਦ ਉਸ ਨੂੰ ਲਾਇਸੈਂਸ ਕਿਵੇਂ ਜਾਰੀ ਕੀਤਾ ਗਿਆ। ਹਾਦਸੇ ਸਮੇਂ ਟਰੱਕ ਦੇ ਕੈਬਿਨ ਦੀ ਸੀਸੀਟੀਵੀ ਫੁਟੇਜ ਵੀ ਵਾਇਰਲ ਹੋਈ, ਜਿਸ 'ਚ ਦਿਖਾਈ ਦਿੱਤਾ ਕਿ ਹਰਜਿੰਦਰ ਦੇ ਚਿਹਰੇ ਤੇ 3 ਲੋਕਾਂ ਦੀ ਮੌਤ ਦਾ ਕੋਈ ਪਛਤਾਵਾ ਨਹੀਂ ਸੀ ਤੇ ਉਸ ਦੇ ਵਿਵਹਾਰ ਨੂੰ DHS ਨੇ ਵੀ ਨੋਟ ਕੀਤਾ ਹੈ। 2018 'ਚ ਹਰਜਿੰਦਰ ਨੂੰ ਮੈਕਸੀਕੋ ਸਰਹੱਦ ਤੇ ਫੜਿਆ ਗਿਆ ਸੀ ਤਾਂ ਟਰੰਪ ਪ੍ਰਸ਼ਾਸਨ ਨੇ ਉਸ ਨੂੰ ਦੇਸ਼ ਨਿਕਾਲਾ ਦੇਣ ਦੀ ਤਿਆਰੀ ਕਰ ਲਈ ਸੀ, ਪਰ ਜਨਵਰੀ 2019 'ਚ ਉਸ ਨੂੰ $5000 ਦੇ ਬੌਂਡ ਤੇ ਰਿਹਾ ਕਰ ਦਿੱਤਾ ਗਿਆ। 2019 'ਚ ਉਸਨੇ ਇੱਕ ਕਹਾਣੀ ਵੀ ਦੱਸੀ ਕਿ ਭਾਰਤ 'ਚ ਉਸ ਦੀ ਜਾਨ ਨੂੰ ਖਤਰਾ ਹੈ ਤੇ ਇਸ ਕਾਰਨ ਦਾ ਹਵਾਲਾ ਦਿੰਦਿਆਂ ਹੋਇਆਂ ਉਸਨੇ ਅਸਾਈਲਮ ਮੰਗਿਆ, ਜਿਸ ਦਾ ਕੇਸ ਹਜੇ ਵੀ ਚੱਲ ਰਿਹਾ ਹੈ। ਹਾਲਾਂਕਿ 2019 'ਚ 5000 ਦੇ ਬੌਂਡ ਤੇ ਰਿਹਾ ਹੋਣ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਉਸ ਨੂੰ ਵਰਕ ਪਰਮਿਟ ਨਹੀਂ ਦਿੱਤਾ, ਜਦਕਿ 2021 'ਚ ਹਰਜਿੰਦਰ ਸਿੰਘ ਵਰਕ ਪਰਮਿਟ ਹਾਸਲ ਕਰਨ 'ਚ ਸਫਲ ਹੋ ਗਿਆ। ਪਰਮਿਟ ਹਾਸਲ ਕਰਨ ਤੋਂ ਬਾਅਦ ਹਰਜਿੰਦਰ ਨੇ 2023 'ਚ ਵਾਸ਼ਿੰਗਟਨ ਰਾਜ ਤੋਂ ਲਾਇਸੈਂਸ ਪ੍ਰਾਪਤ ਕੀਤਾ ਤੇ 2024 ਦੇ ਵਿੱਚ ਉਸਨੇ ਕੈਲੀਫੋਰਨੀਆ ਦਾ ਲਾਇਸੈਂਸ ਹਾਸਲ ਕੀਤਾ। ਹਰਜਿੰਦਰ ਨੂੰ ਪਿਛਲੇ ਸ਼ਨੀਵਾਰ US ਮਾਰਸ਼ਲਾਂ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਉਸ ਦੇ ਲਈ ਬੌਂਡ ਪ੍ਰਾਪਤ ਕਰਨਾ ਲਗਭਗ ਅਸੰਭਵ ਹੈ। ਤੇ ਉਧਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ US ਦੇ ਇੱਕ ਜੱਜ ਦੀਆਂ ਵੀਡੀਓ ਜ਼ਰੂਰ ਵੇਖਦੇ ਹੋਵੋਗੇ, ਰੀਲਸ ਤੁਹਾਡੇ ਸਾਹਮਣੇ ਆਉਂਦੀਆਂ ਹੋਣਗੀਆਂ ਔਰ ਉਹਨਾਂ ਰੀਲਸ ਦੇ ਵਿੱਚ ਤੁਸੀਂ ਅਕਸਰ ਵੇਖਦੇ ਹੋਵੋਗੇ ਕਿ ਜੱਜ ਦਿਆਲਤਾ ਦੇ ਨਾਲ ਭਰਿਆ ਹੋਇਆ ਹੈ। ਦਰਅਸਲ ਉਹ ਜੱਜ ਦਾ ਨਾਮ ਸੀ ਫਰੈਂਕ ਕੈਪਰੀਓ ਤੇ ਅਮਰੀਕਾ ਦੇ ਉਸ ਮਸ਼ਹੂਰ ਜੱਜ ਫਰੈਂਕ ਕੈਪਰੀਓ ਦਾ ਦੇਹਾਂਤ ਹੋ ਗਿਆ। ਦਰਅਸਲ ਉਹ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਿਤ ਸੀ, ਜੂਝ ਰਹੇ ਸੀ ਤੇ ਹਸਪੀਟਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ, ਜਿੱਥੋਂ ਉਹਨਾਂ ਦੇ ਪਰਿਵਾਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿਆਲੂ ਜੱਜ ਫਰੈਂਕ ਕੈਪਰੀਓ ਦੁਨੀਆ 'ਚ ਨਹੀਂ ਰਹੇ। ਉਹ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਦਾ ਕੇਸ ਸੁਣਨ ਲਈ ਬੁਲਾਉਂਦੇ ਹੁੰਦੇ ਸੀ। ਅਕਸਰ ਵੀਡੀਓਜ਼ ਦੇ ਵਿੱਚ ਵੇਖਿਆ ਗਿਆ ਹੈ ਕਿ ਕਿਵੇਂ ਛੋਟੇ ਬੱਚਿਆਂ ਤੋਂ ਉਹਨਾਂ ਦੇ ਮਾਪੇ ਦੀ ਗਲਤੀ ਬਾਰੇ ਸਵਾਲ ਜਵਾਬ ਵੀ ਪੁੱਛਦੇ ਸੀ ਔਰ ਪੁੱਛਦੇ ਸੀ ਕਿ ਕੀ ਮਾਪੇ ਨੂੰ ਸਜ਼ਾ ਦੇਣੀ ਚਾਹੀਦੀ ਹੈ, ਜੇ ਦੇਣੀ ਚਾਹੀਦੀ ਹੈ ਤਾਂ ਕਿਹੜੀ। ਇਥੋਂ ਤੱਕ ਕਿ ਬਜ਼ੁਰਗ ਲੋਕ ਜਾਂ ਗਰੀਬ ਲੋਕਾਂ ਦੀ ਸਜ਼ਾ ਤੱਕ ਵੀ ਮਾਫ ਕਰ ਦਿੰਦੇ ਸੀ, ਚਲਾਨ ਤੱਕ ਵੀ ਮਾਫ ਕਰ ਦਿੰਦੇ ਹੁੰਦੇ ਸੀ ਫਰੈਂਕ ਕੈਪਰੀਓ। ਸੋ ਜਦੋਂ ਉਹਨਾਂ ਦੀਆਂ ਤਸਵੀਰਾਂ ਜਾਂ ਵੀਡੀਓਜ਼ ਲੋਕ ਵੇਖਦੇ ਹੁੰਦੇ ਸੀ ਤਾਂ ਫਿਰ ਕਾਫੀ ਭਾਵੁਕ ਹੋ ਜਾਂਦੇ ਹੁੰਦੇ ਸੀ। ਸੋ ਇਹ ਵੀ ਮੰਨਿਆ ਜਾਂਦਾ ਹੈ ਕਿ ਫਰੈਂਕ ਕੈਪਰੀਓ ਭਾਵੇਂ ਹੀ ਇੱਕ ਜੱਜ ਸੀ, ਪਰ ਉਹ ਬਿਲਕੁਲ ਆਪਣੇ ਅਹੁਦੇ ਦੇ ਨਾਲ ਇਨਸਾਫ ਕਰਦੇ ਸੀਗੇ। ਜੱਜ ਨੂੰ ਇਸੇ ਹੀ ਤਰ੍ਹਾਂ ਦਿਆਲੂ ਤੇ ਇਮਾਨਦਾਰ ਹੋਣਾ ਚਾਹੀਦਾ ਔਰ ਗੁਣ ਉਹਨਾਂ ਦੇ ਵਿੱਚ ਬਖੂਬੀ ਸੀ। ਔਰ ਫਰੈਂਕ ਕੈਪਰੀਓ ਨੂੰ ਹਮੇਸ਼ਾ ਇੱਕ ਦਿਆਲੂ ਜੱਜ ਦੇ ਵਜੋਂ ਯਾਦ ਵੀ ਰੱਖਿਆ ਜਾਵੇਗਾ, ਜਿਸ ਗੱਲੋਂ ਮਸ਼ਹੂਰ ਹੋਏ ਸੀ। ਅਮਰੀਕਾ ਦੇ ਮਸ਼ਹੂਰ ਜੱਜ ਫਰੈਂਕ ਕੈਪਰੀਓ ਦਾ ਦੇਹਾਂਤ ਹੋ ਗਿਆ ਹੈ। ਉਹ 88 ਸਾਲ ਦੇ ਸਨ। ਕੈਪਰੀਓ ਲੰਬੇ ਸਮੇਂ ਤੋਂ ਪੈਨਕ੍ਰੀਆਟਿਕ ਕੈਂਸਰ ਦੇ ਨਾਲ ਜੂਝ ਰਹੇ ਸਨ। ਉਹਨਾਂ ਦੇ ਪਰਿਵਾਰ ਨੇ ਇੰਸਟਾਗ੍ਰਾਮ ਤੇ ਉਹਨਾਂ ਦੀ ਮੌਤ ਦੀ ਜਾਣਕਾਰੀ ਦਿੱਤੀ। ਕੈਪਰੀਓ ਆਪਣੇ court show Cat in Providence ਦੇ ਨਾਲ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋਏ ਸਨ। ਇਹ ਸ਼ੋਅ 2018 ਤੋਂ 2020 ਤੱਕ ਚੱਲਿਆ ਤੇ ਕਈ ਡੇ ਟਾਈਮ ਐਮੀ ਅਵਾਰਡਾਂ ਲਈ ਨਾਮਜ਼ਦ ਕੀਤਾ ਗਿਆ। ਉਹਨਾਂ ਦੇ ਹਮਦਰਦੀ ਭਰੇ ਤੇ ਮਨੁੱਖੀ ਫੈਸਲਿਆਂ ਦੇ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਨੇ। ਉਹਨਾਂ ਨੇ ਕਈ ਵਾਰ ਗਰੀਬ ਪਰਿਵਾਰਾਂ ਦੇ ਚਲਾਨ ਮਾਫ ਕੀਤੇ ਤੇ ਲੋਕਾਂ ਨੂੰ ਉਤਸ਼ਾਹਿਤ ਕੀਤਾ। ਜੱਜ ਫਰੈਂਕ ਕੈਪਰੀਓ ਦੇ ਕਈ ਵੀਡੀਓ ਸੋਸ਼ਲ ਮੀਡੀਆ ਤੇ ਨੇ। ਇੰਸਟਾਗ੍ਰਾਮ ਤੇ ਉਹਨਾਂ ਦੇ 3.4 ਮਿਲੀਅਨ ਫਾਲੋਅਰਸ ਨੇ। ਉਹਨਾਂ ਦੇ ਵੀਡੀਓਜ਼ ਨੂੰ ਅਰਬਾਂ ਵਾਰ ਆਨਲਾਈਨ ਵੇਖਿਆ ਗਿਆ ਹੈ। ਡਿਕੈਪਰੀਓ ਨੇ ਐਤਵਾਰ ਨੂੰ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤਾ ਸੀ। ਉਹਨਾਂ ਕਿਹਾ ਸੀ ਕਿ ਉਹਨਾਂ ਦੀ ਸਿਹਤ ਵਿਗੜ ਰਹੀ ਹੈ ਤੇ ਉਹ ਦੁਬਾਰਾ ਹਸਪਤਾਲ 'ਚ ਨੇ। ਉਹਨਾਂ ਨੇ ਲੋਕਾਂ ਨੂੰ ਉਹਨਾਂ ਲਈ ਪ੍ਰਾਰਥਨਾ ਕਰਨ ਦੀ ਅਪੀਲ ਕੀਤੀ ਸੀ। ਲੋਕ ਡਿਕੈਪਰੀਓ ਨੂੰ ਦੁਨੀਆ ਦਾ ਸਭ ਤੋਂ ਦਿਆਲੂ ਜੱਜ ਕਹਿੰਦੇ ਸਨ। ਉਹ ਮੰਨਦੇ ਸੀ ਕਿ ਨਿਆਂ ਦੇ ਵਿੱਚ ਦਇਆ ਤੇ ਮਨੁੱਖਤਾ ਹੋਣੀ ਚਾਹੀਦੀ ਹੈ। ਡਿਕੈਪਰੀਓ ਦਾ ਜਨਮ ਅਮਰੀਕਾ ਦੇ ਰੋਡ ਆਈਲੈਂਡ ਦੇ ਵਿੱਚ ਹੋਇਆ ਸੀ। ਰੋਡ ਆਈਲੈਂਡ ਦੇ ਗਵਰਨਰ ਡੈਨ ਮੈਕੀ ਨੇ ਉਸ ਨੂੰ ਰਾਜ ਦਾ ਸੱਚਾ ਖਜ਼ਾਨਾ ਕਿਹਾ। ਉਸ ਦੇ ਸਨਮਾਨ 'ਚ ਰਾਜ ਦੇ ਵਿੱਚ ਝੰਡੇ ਅੱਧੇ ਝੁਕੇ ਰਹੇ। ਲੰਮੇ ਸਮੇਂ ਤੱਕ ਇਹ ਮਿਊਨਿਸਪਲ ਜੱਜ ਵਜੋਂ ਕੰਮ ਕਰਦੇ ਰਹੇ। 2023 'ਚ ਉਹਨਾਂ ਨੇ ਖੁਦ ਦੱਸਿਆ ਕਿ ਉਹਨਾਂ ਨੂੰ ਕੈਂਸਰ ਹੈ। ਇਲਾਜ ਦੌਰਾਨ ਉਹ ਲੋਕਾਂ ਨਾਲ ਜੁੜੇ ਰਹੇ ਤੇ ਅਪਡੇਟਸ ਦਿੰਦੇ ਰਹੇ। ਕੈਪਰੀਓ ਆਪਣੇ ਪਰਿਵਾਰਕ ਜੀਵਨ ਪ੍ਰਤੀ ਵੀ ਬਹੁਤ ਸਮਰਪਿਤ ਸੀ। ਪਰਿਵਾਰ ਦਾ ਕਹਿਣਾ ਸੀ ਕਿ ਉਸ ਨੂੰ ਇੱਕ ਚੰਗੇ ਪਤੀ, ਪਿਤਾ, ਦਾਦਾ ਤੇ ਪੜਦਾਦਾ ਵਜੋਂ ਯਾਦ ਕੀਤਾ ਜਾਵੇਗਾ। ਕੈਪਰੀਓ ਦੀ ਦਿਆਲਤਾ ਅਤੇ ਮਨੁੱਖਤਾ ਦੀ ਉਦਾਹਰਨ ਹਮੇਸ਼ਾ ਯਾਦ ਰੱਖੀ ਜਾਵੇਗੀ। ਤੇ ਉਧਰ ਟਰੰਪ ਪ੍ਰਸ਼ਾਸਨ ਇੱਕ ਤੋਂ ਬਾਅਦ ਇੱਕ ਵੱਡੇ ਅਧਿਕਾਰੀਆਂ ਨੂੰ ਭਾਜੜਾਂ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਤੋਂ ਸੱਤਾ ਦੇ ਵਿੱਚ ਵਾਪਸੀ ਕੀਤੀ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ, ਤਾਂ ਉਹ ਲੋਕਾਂ ਦੀਆਂ ਮੁਸ਼ਕਲਾਂ ਵਧਾਉਂਦੇ ਨਜ਼ਰ ਆ ਰਹੇ ਨੇ। ਤਾਂ ਟਰੰਪ ਨੇ ਫੈਡਰਲ ਰਿਜ਼ਰਵ ਗਵਰਨਰ ਦੀ ਮੁਸ਼ਕਲ ਵਧਾ ਦਿੱਤੀ ਹੈ, ਤਾਂ ਗਵਰਨਰ ਨੂੰ ਤੁਰੰਤ ਅਸਤੀਫਾ ਦੇਣ ਵਾਸਤੇ ਕਿਹਾ, ਅਸਤੀਫੇ ਦੀ ਮੰਗ ਕੀਤੀ ਗਈ ਹੈ। ਦੋਸ਼ ਲੱਗੇ ਨੇ ਕੁੱਕ ਦੇ ਉੱਤੇ ਕਿ ਉਹ ਘਰ ਖਰੀਦਣ ਦੇ ਵਿੱਚ ਧੋਖਾਧੜੀ ਉਹਨਾਂ ਦੇ ਵੱਲੋਂ ਕੀਤੀ ਗਈ। ਅਮਰੀਕੀ ਨਿਆਂ ਵਿਭਾਗ ਤੋਂ ਵੀ ਇਸ ਮਾਮਲੇ ਸੰਬੰਧੀ ਜਾਂਚ ਦੀ ਮੰਗ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਕੁਝ ਲੋਕਾਂ ਦੇ ਉੱਤੇ ਕੁਝ ਵੱਡੇ ਅਹੁਦਿਆਂ ਤੇ ਬਿਰਾਜਮਾਨ ਅਧਿਕਾਰੀਆਂ ਦੇ ਉੱਤੇ ਟਰੰਪ ਨੇ ਕਈ ਤਰ੍ਹਾਂ ਦੇ ਦੋਸ਼ ਲਗਾਏ। ਉਹਨਾਂ ਦੋਸ਼ਾਂ 'ਚ ਧੋਖਾਧੜੀ ਦੇ ਦੋਸ਼ ਵੀ ਸ਼ਾਮਿਲ ਸਨ, ਮਾਫ ਕਰਨਾ। ਤਾਂ ਕੁਝ ਨੇ ਤਾਂ ਉਹਨਾਂ ਦੋਸ਼ਾਂ ਤੋਂ ਕਿਨਾਰਾ ਕਰ ਲਿਆ ਸੀ, ਕੁਝ ਨੇ ਦੋਸ਼ ਸਿਰੇ ਤੋਂ ਰੱਦ ਕਰ ਦਿੱਤੇ ਸੀ ਤੇ ਕੁਝ ਅਦਾਲਤ ਤੋਂ ਇਨਸਾਫ ਮੰਗ ਰਹੇ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਫੈਡਰਲ ਰਿਜ਼ਰਵ ਦੀ ਗਵਰਨਰ ਲੀਜ਼ਾ ਕੁੱਕ ਦੇ ਤੁਰੰਤ ਅਸਤੀਫੇ ਦੀ ਮੰਗ ਕੀਤੀ ਹੈ। ਟਰੰਪ ਨੇ social media platform Truth Social ਤੇ ਇੱਕ ਪੋਸਟ ਸਾਂਝੀ ਕਰਕੇ ਇਹ ਗੱਲ ਆਖੀ। ਟਰੰਪ ਨੇ ਲਿਖਿਆ, ਲੀਜ਼ਾ ਕੁੱਕ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਟਰੰਪ ਦੇ ਸਹਿਯੋਗੀ ਅਤੇ US Federal Housing Finance Agency ਦੇ ਮੁਖੀ ਬਿਲ ਪੁਲਟ ਨੇ ਕੁੱਕ ਤੇ ਘਰ ਦੀ ਖਰੀਦ ਵਿੱਚ ਮਾਰਗੇਜ ਧੋਖਾਧੜੀ ਦਾ ਦੋਸ਼ ਲਗਾਇਆ ਤੇ ਨਿਆਂ ਵਿਭਾਗ ਤੋਂ ਜਾਂਚ ਦੀ ਮੰਗ ਕੀਤੀ। ਹਾਲਾਂਕਿ ਇਹਨਾਂ ਦੋਸ਼ਾਂ ਦੀ ਹਜੇ ਤੱਕ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਹੋਈ। ਇਸ ਦੇ ਨਾਲ ਹੀ ਲੀਜ਼ਾ ਕੁੱਕ ਨੇ ਵੀ ਕੋਈ ਬਿਆਨ ਨਹੀਂ ਦਿੱਤਾ। ਬਿਲ ਪੁਲਟ ਦਾ ਦੋਸ਼ ਹੈ ਕਿ ਜੂਨ 2021 'ਚ ਲੀਜ਼ਾ ਕੁੱਕ ਨੇ ਮਿਸ਼ੀਗਨ 'ਚ ਇੱਕ ਜਾਇਦਾਦ ਖਰੀਦੀ ਤੇ 15 ਸਾਲਾਂ ਦੇ ਮਾਰਗੇਜ ਸਮਝੌਤੇ 'ਚ ਇਸ ਨੂੰ ਆਪਣਾ ਮੁੱਖ ਨਿਵਾਸ ਦੱਸਿਆ। ਇੱਕ ਮਹੀਨੇ ਬਾਅਦ ਜੁਲਾਈ 2021 'ਚ ਕੁੱਕ ਨੇ ਐਟਲਾਂਟਾ, ਜਾਰਜੀਆ 'ਚ ਇੱਕ ਹੋਰ ਜਾਇਦਾਦ ਖਰੀਦੀ ਤੇ 30 ਸਾਲਾਂ ਦੇ ਸਮਝੌਤੇ 'ਚ ਇਸ ਨੂੰ ਆਪਣਾ ਮੁੱਖ ਘਰ ਦੱਸਿਆ। ਇਹਨਾਂ ਦਾਅਵਿਆਂ ਦੇ ਆਧਾਰ ਤੇ ਪੁਲਟ ਨੇ ਕੁੱਕ ਤੇ ਧੋਖਾਧੜੀ ਦਾ ਦੋਸ਼ ਲਗਾਇਆ ਤੇ ਆਖਿਆ ਕਿ ਇੱਕ ਔਰਤ ਜੋ ਆਪਣਾ ਹਿੱਤ ਬਚਾਉਣ ਲਈ ਝੂਠ ਬੋਲ ਰਹੀ ਹੈ, ਵਿਆਜ ਦਰਾਂ ਨੂੰ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਕਿਵੇਂ ਲੈ ਸਕਦੀ ਹੈ? ਲੀਜ਼ਾ ਕੁੱਕ ਇਕੱਲੀ ਅਜਿਹੀ ਵਿਅਕਤੀ ਨਹੀਂ ਹੈ ਜਿਸ ਤੇ ਟਰੰਪ ਸਰਕਾਰ ਨੇ ਧੋਖਾਧੜੀ ਦਾ ਦੋਸ਼ ਲਗਾਇਆ ਹੈ। ਇਸ ਤੋਂ ਪਹਿਲਾਂ ਨਿਊਯਾਰਕ ਦੇ ਅਟਾਰਨੀ ਜਨਰਲ ਲੈਟੀਆ ਜੇਮਸ ਅਤੇ ਕੈਲੀਫੋਰਨੀਆ ਦੇ ਸੈਨੇਟਰ ਐਡਮ ਸ਼ਿਫ ਤੇ ਵੀ ਇਸੇ ਤਰ੍ਹਾਂ ਦੇ ਦੋਸ਼ ਲਗਾਏ ਗਏ ਨੇ। ਜੇਮਸ ਨੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ, ਜਦਕਿ ਸ਼ਿਫ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਤੇ ਟਰੰਪ ਪ੍ਰਸ਼ਾਸਨ ਤੇ ਅਮਰੀਕੀ ਨਿਆਂ ਪ੍ਰਣਾਲੀ ਦੀ ਦੁਰਵਰਤੋਂ ਕਰਨ ਦਾ ਦੋਸ਼ ਲਗਾਇਆ। ਕਾਬਿਲੇ ਗੌਰ ਹੈ ਕਿ ਲੀਜ਼ਾ ਕੁੱਕ ਮਈ 2022 'ਚ ਫੈਡਰਲ ਰਿਜ਼ਰਵ ਬੋਰਡ 'ਚ ਸ਼ਾਮਿਲ ਹੋਈ ਤੇ ਇਸ ਬੋਰਡ ਦੀ ਪਹਿਲੀ ਬਲੈਕ ਵੂਮਨ ਗਵਰਨਰ ਬਣੀ। ਉਸ ਦੀ ਮੌਜੂਦਾ ਨਿਯੁਕਤੀ 2038 ਤੱਕ ਹੈ। ਇਸ ਤੋਂ ਪਹਿਲਾਂ ਉਸਨੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੇ ਪ੍ਰਸ਼ਾਸਨ 'ਚ ਆਰਥਿਕ ਸਲਾਹਕਾਰਾਂ ਦੀ ਕੌਂਸਲ 'ਚ ਸੇਵਾ ਨਿਭਾਈ। ਟਰੰਪ ਨੇ ਪਿਛਲੇ ਕੁਝ ਮਹੀਨਿਆਂ 'ਚ ਕਈ ਵਾਰ ਫੈਡਰਲ ਰਿਜ਼ਰਵ ਅਤੇ ਇਸ ਦੇ ਚੇਅਰਮੈਨ ਜੈਰਮ ਪਾਵੇਲ ਦੀ ਸਖਤ ਆਲੋਚਨਾ ਕੀਤੀ ਹੈ। ਉਹ ਲਗਾਤਾਰ ਵਿਆਜ ਦਰਾਂ 'ਚ ਕਟੌਤੀ ਦੀ ਮੰਗ ਕਰ ਰਹੇ ਨੇ ਤੇ ਪਾਵੇਲ ਨੂੰ ਅਸਤੀਫਾ ਦੇਣ ਲਈ ਕਹਿ ਰਹੇ ਨੇ। ਇਹ ਵਿਵਾਦ ਫੈਡਰਲ ਰਿਜ਼ਰਵ ਦੀ ਆਜ਼ਾਦੀ ਤੇ ਟਰੰਪ ਪ੍ਰਸ਼ਾਸਨ ਵਿਚਾਲੇ ਤਣਾਅ ਨੂੰ ਹੋਰ ਵਧਾ ਸਕਦਾ ਹੈ। ਕੁੱਕ ਵਿਰੁੱਧ ਦੋਸ਼ਾਂ ਦੀ ਜਾਂਚ ਤੇ ਉਸਦੇ ਅਸਤੀਫੇ ਦੀ ਮੰਗ ਵਿਆਜ ਦਰਾਂ ਤੇ ਅਮਰੀਕੀ ਅਰਥ ਵਿਵਸਥਾ ਤੇ ਚਰਚਾਵਾਂ ਨੂੰ ਹੋਰ ਤੇਜ਼ ਕਰ ਸਕਦੀ ਹੈ। ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਸਟ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਇਆ ਯੂਐਸ ਟਰਾਲਾ ਚਲਾਉਣ ਵਾਲਾ ਹਰਜਿੰਦਰ, ਤਿੰਨ ਮੌਤਾਂ ਮਗਰੋਂ ਖੜੇ ਹੋਏ ਕਈ ਸਵਾਲ। ਅਮਰੀਕਾ ਦੇ ਮਸ਼ਹੂਰ ਜੱਜ ਫਰੈਂਕ ਕੈਪਰੀਓ ਦਾ ਹੋਇਆ ਦੇਹਾਂਤ, ਦਿਆਲੂ ਜੱਜ ਵਜੋਂ ਹੋਏ ਸੀ ਮਸ਼ਹੂਰ। ਟਰੰਪ ਨੇ ਫੈਡਰਲ ਰਿਜ਼ਰਵ ਗਵਰਨਰ ਦੇ ਅਸਤੀਫੇ ਦੀ ਕੀਤੀ ਮੰਗ, ਘਰ ਖਰੀਦਣ ਦੇ ਵਿੱਚ ਧੋਖਾਧੜੀ ਦਾ ਲਗਾਇਆ ਦੋਸ਼। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।